ਸੋ ਕਿਉ ਬਿਸਰੈ ਜੇ ਘਾਲ ਨ ਭਾਨੈ, ਸੋ ਕਿਉ ਬਿਸਰੈ ਜੇ ਕੀਆ ਜਾਣੈ। ਸਤਿਗੁਰ ਪਾਤਸ਼ਾਹ ਜੀ ਮਨੁੱਖ ਮਾਤਰ ਨੂੰ ਸਮਝਾਉਂਦੇ ਹੋਏ ਫੁਰਮਾਨ ਕਰਦੇ ਹਨ ਕਿ ਸੋ ਕਿਉ ਬਿਸਰੈ ਜੇ ਘਾਲ ਨਾ ਭਾਨੈ। ਘਾਲ ਕਹਿੰਦੇ ਨੇ ਮਿਹਨਤ ਨੂੰ, ਨਾ ਭਾਨੈ ਦਾ ਮਤਲਬ ਹੈ ਕਿ ਅਜਾਈਂ ਨਹੀਂ ਜਾਣ ਦਿੰਦਾ, ਭੰਨਦਾ ਨਹੀਂ। ਸੰਪੂਰਨ ਅਰਥ ਇਹ ਬਣਦਾ ਹੈ ਕਿ ਮਨੁੱਖ ਨੂੰ ਉਹ ਪ੍ਰਭੂ ਕਿਉਂ ਵਿਸਰ ਜਾਂਦਾ ਹੈ, ਕਿਉਂ ਉਹ ਪ੍ਰਮਾਤਮਾ ਭੁੱਲ ਜਾਂਦਾ ਹੈ ਜੋ ਮਨੁੱਖ ਦੀ ਕੀਤੀ ਮਿਹਨਤ ਨੂੰ ਅਜਾਈਂ ਨਹੀਂ ਜਾਣ ਦਿੰਦਾ। ਸੋ ਕਿਉ ਬਿਸਰੈ ਜੇ ਘਾਲ ਨਾ ਭਾਨੈ, ਜੋ ਤੇਰੀ ਕੀਤੀ ਹੋਈ ਮਿਹਨਤ ਨੂੰ ਅਜਾਈਂ ਨਹੀਂ ਜਾਣ ਦਿੰਦਾ। ਤੇ ਨਾਲ ਹੀ ਅਗਲਾ ਬਚਨ ਹੈ, ਕਹਿਣ ਲੱਗੇ ਸੋ ਕਿਉ ਬਿਸਰੈ, ਉਸ ਪਰਮਾਤਮਾ ਨੂੰ ਕਿਉਂ ਭੁੱਲਦਾ ਹੈ, ਜੇ ਕੀਆ ਜਾਣੈ, ਜੋ ਕੀਤੀ ਕਮਾਈ ਨੂੰ ਚੇਤੇ ਰੱਖਦਾ ਹੈ। ਅਗਲੇ ਬਚਨਾਂ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ, ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਬਿਸਰੈ ਜੇ ਜੀਵਨ ਜੀਆ। ਕਹਿਣ ਲੱਗੇ ਹੇ ਭਾਈ, ਉਸ ਪਰਮਾਤਮਾ ਨੂੰ ਕਿਉਂ ਵਿਸਾਰਦਾ, ਕਿਉਂ ਭੁੱਲਦਾ? ਜਿਨ ਸਭ ਕਿਛ ਦੀਆ, ਜਿਸ ਪਰਮਾਤਮਾ ਨੇ ਤੈਨੂੰ ਸਾਰਾ ਕੁਝ ਬਖਸ਼ਿਆ, ਤੈਨੂੰ ਜੀਵਨ ਦੀ ਦਾਤ ਬਖਸ਼ੀ, ਤੈਨੂੰ ਸਵਾਸ ਬਖਸ਼ੇ, ਸਰੀਰ ਬਖਸ਼ਿਆ, ਇਸ ਤੋਂ ਬਾਅਦ ਸੰਸਾਰ ਦੀਆਂ ਅਨੇਕਾਂ ਵਸਤੂਆਂ ਦਾਤਾਂ ਤੈਨੂੰ ਭੋਗਣ ਵਾਸਤੇ ਬਖਸ਼ੀਆਂ, ਤੇ ਤੂੰ ਫਿਰ ਵੀ ਉਸ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦਾ, ਉਸ ਨੂੰ ਭੁੱਲ ਜਾਂਦਾ। ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ। ਅਗਲਾ ਬਚਨ ਕਹਿਣ ਲੱਗੇ ਸੋ ਕਿਉ ਬਿਸਰੈ ਜੇ ਜੀਵਨ ਜੀਆ। ਕਹਿਣ ਲੱਗੇ ਜੋ ਜੀਵਨ ਜੀਵਾਂ ਦੇ ਜੀਵਨ ਹੈ, ਆਸਰਾ ਹੈ, ਹਰ ਇੱਕ ਪ੍ਰਾਣੀ ਨੂੰ ਸਵਾਸ ਬਖਸ਼ਦਾ, ਜੀਵਨ ਬਖਸ਼ਦਾ, ਉਸ ਪਰਮਾਤਮਾ ਨੂੰ ਵੀ ਕਿਵੇਂ ਭੁੱਲ ਜਾਂਦਾ? ਇੱਥੇ ਕਿਉਂ ਸ਼ਬਦ ਬਾਰ-ਬਾਰ ਆਇਆ, ਇਹਦਾ ਭਾਵ ਇਹ ਹੈ ਕਿ ਮਨੁੱਖ ਨੂੰ ਇਹ ਪੁੱਛਿਆ ਗਿਆ ਹੈ। ਕਿਉਂ ਸ਼ਬਦ ਪ੍ਰਸ਼ਨਵਾਚਕ ਸ਼ਬਦ ਹੈ, ਇਹਦੇ ਵਿੱਚ ਮਨੁੱਖ ਨੂੰ ਇਹ ਬਾਰ-ਬਾਰ ਪੁੱਛਿਆ ਗਿਆ, ਟੁਣਕਾਇਆ ਗਿਆ ਕਿ ਭਾਈ ਇੰਨਾ ਕੁਝ ਦੇਣ ਵਾਲੇ ਪਰਮਾਤਮਾ ਨੂੰ ਦਾਤ ਪਿਆਰੀ ਵਿਸਰਿਆ ਦਾਤਾਰ, ਉਹ ਪਰਮਾਤਮਾ ਜਿਹੜਾ ਦਾਤਾਂ ਬਖਸ਼ਦਾ ਤੇ ਦਾਤਾਂ ਲੈ ਕੇ ਉਸ ਦਾਤਾਂ ਦੇਣ ਵਾਲੇ ਦਾਤੇ ਨੂੰ ਭੁੱਲ ਜਾਂਦਾ ਹੈ, ਇਹ ਕਿਵੇਂ ਹੋ ਜਾਂਦਾ, ਇਹ ਕਿਉਂ ਕਰਦਾ ਹੈ? ਇਸ ਤੋਂ ਅਗਲਾ ਬਚਨ ਫਿਰ ਇੱਕ ਸਵਾਲ ਕੀਤਾ, ਸੋ ਕਿਉ ਬਿਸਰੈ ਜੇ ਅਗਨ ਮਹਿ ਰਾਖੈ, ਗੁਰ ਪ੍ਰਸਾਦ ਕੋ ਬਿਰਲਾ ਲਾਖੈ। ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਸੋ ਕਿਉ ਬਿਸਰੈ, ਉਸ ਪਰਮਾਤਮਾ ਅਕਾਲ ਪੁਰਖ ਨੂੰ ਕਿਉਂ ਭੁੱਲ ਜਾਣਾ, ਵਿਸਰ ਜਾਣਾ? ਜੇ ਅਗਨ ਮਹਿ ਰਾਖੈ, ਜੋ ਪਰਮਾਤਮਾ ਮਾਤਾ ਦੇ ਪੇਟ ਦੇ ਵਿੱਚ ਜੋ ਅਗਨ ਹੈ, ਉਸ ਅਗਨ ਤੋਂ ਵੀ ਬਚਾ ਕੇ ਰੱਖਦਾ ਹੈ। ਜਿਸ ਵੇਲੇ ਬੱਚੇ ਦਾ ਜਨਮ ਨਹੀਂ ਹੋਇਆ ਹੁੰਦਾ, ਮਾਤਾ ਦੇ ਪੇਟ ਵਿੱਚ ਹੈ, ਗਰਭ ਵਿੱਚ ਹੈ, ਚੇਤੇ ਰੱਖਣਾ ਉਹ ਇੱਕ ਕਿਸਮ ਦਾ ਬਲਦੀ ਹੋਈ ਅੱਗ ਦੇ ਵਿੱਚ ਹੈ। ਉਸ ਪੇਟ ਦੀ ਅਗਨੀ ਤੋਂ, ਕਿਉਂਕਿ ਜੋ ਵੀ ਅਸੀਂ ਜੋ ਕੁਝ ਖਾਂਦੇ ਪੀਂਦੇ ਹਾਂ, ਸਾਡੇ ਪੇਟ ਜਿਹਨੂੰ ਜਠਰਾਗਨੀ ਕਹਿੰਦੇ ਨੇ, ਉਹ ਜਿਹੜੀ ਪੇਟ ਦੀ ਅਗਨੀ ਹੈ ਉਹ ਸਾਰੇ ਖਾਧੇ ਪੀਤੇ ਨੂੰ ਪਚਾਉਂਦੀ ਹੈ, ਸਾਡੇ ਸਰੀਰ ਨੂੰ ਚਲਾਉਂਦੀ ਹੈ। ਤੇ ਚੇਤੇ ਰੱਖਣਾ, ਉਸ ਬਲਦੀ ਹੋਈ ਅੱਗ ਦੇ ਵਿੱਚ ਵੀ ਉਹ ਪਰਮਾਤਮਾ ਇੱਕ ਜੀਵ ਨੂੰ ਬਚਾ ਕੇ ਰੱਖਦਾ ਹੈ, ਉਹਨੂੰ ਜੀਵਨ ਬਖਸ਼ਦਾ ਹੈ। ਕਹਿਣ ਲੱਗੇ, ਸੋ ਕਿਉ ਬਿਸਰੈ ਜੇ ਅਗਨ ਮੈਂ ਰਾਖੈ, ਜਿਸ ਪ੍ਰਮਾਤਮਾ ਨੇ ਤੈਨੂੰ ਬਲਦੀ ਅੱਗ 'ਚ ਰੱਖਿਆ, ਉਸ ਪਰਮਾਤਮਾ ਨੂੰ ਕਿਵੇਂ ਭੁੱਲ ਜਾਣਾ? ਅਸਲ ਦੇ ਵਿੱਚ ਮਨੁੱਖ ਕਹਿੰਦਾ ਕਿ ਜੀਵਨ ਵਿੱਚ ਦੁੱਖ ਤੇ ਰੋਣਾ ਕਿਉਂ ਪੱਲੇ ਪੈਂਦਾ? ਅਸਲ ਦੇ ਵਿੱਚ ਮਨੁੱਖ ਦਾ ਜਨਮ ਹੀ ਦੁੱਖਾਂ ਦੇ ਵਿੱਚ ਹੁੰਦਾ ਹੈ। ਸਭ ਤੋਂ ਵੱਡੀ ਪੀੜਾ ਪ੍ਰਸੂਤ ਦੀ ਪੀੜਾ ਹੈ। ਮਾਤਾ ਦੇ ਪੇਟ ਵਿੱਚ ਇੱਕ ਬਲਦੀ ਅੱਗ ਵਿੱਚ ਆਪਣੇ ਜੀਵਨ ਦੀ ਸ਼ੁਰੂਆਤ ਇੱਕ ਬੱਚਾ ਕਰਦਾ ਤੇ ਚੇਤੇ ਰੱਖਣਾ, ਜਿਸ ਵੇਲੇ ਜਨਮ ਹੁੰਦਾ ਹੈ ਨਾ, ਉਸ ਵੇਲੇ ਵੀ ਡਾਕਟਰ ਉਸ ਬੱਚੇ ਨੂੰ ਆਪ ਧੱਕੇ ਦੇ ਨਾਲ ਰਵਾਉਂਦੇ ਨੇ, ਚਾਹੇ ਉਹਨੂੰ ਥੱਪੜ ਮਾਰ ਕੇ ਰਵਾਉਣ। ਜਿਸ ਜੀਵਨ ਦੀ ਸ਼ੁਰੂਆਤ ਹੀ ਰੋਣ ਤੋਂ ਹੁੰਦੀ ਹੈ, ਤੇ ਕਈ ਵਾਰੀ ਆਪਾਂ ਕਹਿੰਦੇ ਜੀ ਸਾਡੀ ਇੰਨੀ ਇਨਸਲਟ ਹੋ ਗਈ, ਸਾਡੀ ਬੇਇੱਜ਼ਤੀ ਹੋ ਗਈ। ਚੇਤੇ ਰੱਖਣਾ, ਜਦੋਂ ਬੱਚੇ ਦਾ ਜਨਮ ਹੁੰਦਾ ਹੈ ਨਾ, ਤੇ ਉਹ ਡਾਕਟਰ ਉਹਨੂੰ ਸਭ ਤੋਂ ਪਹਿਲਾਂ ਲੱਤਾਂ ਤੋਂ ਪਕੜ ਕੇ ਉਲਟਾ ਲਟਕਾਉਂਦੇ ਨੇ। ਉਲਟਾ ਲਟਕਾ ਕੇ ਉਸ ਦੇ ਕਮਰ ਦੇ ਉੱਪਰ ਜ਼ੋਰ-ਜ਼ੋਰ ਦੀ ਥੱਪੜ ਮਾਰੇ ਜਾਂਦੇ ਨੇ, ਉਹਨੂੰ ਰਵਾਇਆ ਜਾਂਦਾ ਹੈ। ਜਿਸ ਮਨੁੱਖ ਦੀ ਸ਼ੁਰੂਆਤ ਹੀ ਇਸ ਤਰੀਕੇ ਨਾਲ ਹੋਈ ਹੈ ਤੇ ਬਾਅਦ ਦੇ ਵਿੱਚ ਕਹਿਣ ਲੱਗ ਜਾਂਦੇ ਜੀ ਬੇਇੱਜ਼ਤੀ ਹੋ ਗਈ। ਚੇਤੇ ਰੱਖਣਾ, ਇਹ ਚੀਜ਼ਾਂ ਦਾ ਕੋਈ ਮਾਇਨਾ ਨਹੀਂ। ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਸੋ ਕਿਉ ਬਿਸਰੈ ਜੇ ਅਗਨ ਮੈਂ ਰਾਖੈ। ਉਹ ਪਰਮਾਤਮਾ ਜਿਹੜਾ ਬਲਦੀ ਅੱਗ ਵਿੱਚ ਇੱਕ ਮਨੁੱਖ ਨੂੰ, ਜੀਵ ਨੂੰ ਬਚਾਉਂਦਾ ਹੈ। ਸੋ ਗੁਰ ਪ੍ਰਸਾਦ ਕੋ ਬਿਰਲਾ ਲਾਖੈ। ਲਾਖੇ ਦਾ ਮਤਲਬ ਹੈ ਸਮਝਣਾ, ਕਿਸੇ ਗੱਲ ਦੀ ਸਮਝ ਲੈ ਲੈਣੀ। ਗੁਰ ਪ੍ਰਸਾਦ ਕਹਿਣ ਲੱਗੇ ਗੱਲਾਂ ਤੇ ਬਹੁਤ ਸੁਣਾ ਦਿੱਤੀਆਂ, ਪਰ ਇਹਨਾਂ ਗੱਲਾਂ ਦੀ ਸਮਝ ਗੁਰੂ ਦੀ ਕਿਰਪਾ ਦੇ ਨਾਲ ਕਿਸੇ ਵਿਰਲੇ ਨੂੰ ਹੀ ਆਉਂਦੀ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਕੋ ਬਿਰਲਾ ਲਾਖੈ, ਕੋਈ ਵਿਰਲਾ ਹੀ ਇਹਨਾਂ ਗੱਲਾਂ ਨੂੰ ਸਮਝਦਾ ਹੈ। ਹਰ ਇੱਕ ਬੰਦੇ ਦੇ ਸਮਝ ਵਿੱਚ ਆਉਣ ਵਾਲੀਆਂ ਗੱਲਾਂ ਨਹੀਂ। ਅਗਲੇ ਬਚਨ ਵਿੱਚ ਕਹਿਣ ਲੱਗੇ, ਸੋ ਕਿਉ ਬਿਸਰੈ ਜੇ ਬਿਖ ਤੇ ਕਾਢੈ, ਜਨਮ ਜਨਮ ਕਾ ਟੂਟਾ ਗੰਢੈ। ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸੋ ਕਿਉ ਬਿਸਰੈ, ਉਸ ਪਰਮਾਤਮਾ ਨੂੰ ਕਿਉਂ ਭੁੱਲ ਜਾਣਾ ਹੈ? ਜੇ ਬਿਖ ਤੇ ਕਾਢੈ, ਬਿਖ ਸੰਸਕ੍ਰਿਤ ਦਾ ਸ਼ਬਦ ਹੈ, ਵਿਸ਼ ਤੋਂ ਬਣਿਆ। ਤੇ ਬਿਖ ਇੱਥੇ ਜਿਹੜਾ ਸ਼ਬਦ ਕਾਹਦੇ ਵਾਸਤੇ ਵਰਤਿਆ ਜਾਂਦਾ ਹੈ? ਸੰਸਾਰ ਦੀ ਹਰ ਇੱਕ ਵਸਤੂ, ਇਕੱਲੇ ਇੱਥੇ ਪੈਸੇ ਜਾਂ ਮਾਇਆ ਦੀ ਗੱਲ ਨਹੀਂ। ਅਸਲ ਦੇ ਵਿੱਚ ਮਾਇਆ ਹਰ ਇੱਕ ਉਸ ਵਸਤੂ ਨੂੰ ਕਹਿੰਦੇ ਨੇ, ਉਸ ਚੀਜ਼ ਨੂੰ ਕਹਿੰਦੇ ਨੇ, ਉਸ ਰੁਤਬੇ ਨੂੰ ਕਹਿੰਦੇ ਨੇ ਜਿਹਦੇ ਕਰਕੇ ਪ੍ਰਮਾਤਮਾ ਭੁੱਲਦਾ ਹੈ। ਉਹ ਹਰ ਇੱਕ ਵਸਤੂ ਜ਼ਹਿਰ ਹੈ। ਤੇ ਕਹਿਣ ਲੱਗੇ ਉਹ ਅਕਾਲ ਪੁਰਖ ਵਾਹਿਗੁਰੂ ਜਿਸ ਨੇ ਤੈਨੂੰ ਮਾਇਆ ਰੂਪੀ ਜ਼ਹਿਰ ਤੋਂ ਬਚਾਇਆ ਹੈ, ਤੇ ਤੂੰ ਉਸ ਜ਼ਹਿਰ ਤੋਂ ਬਚਾਉਣ ਵਾਲੇ ਪ੍ਰਮਾਤਮਾ ਨੂੰ ਵੀ ਭੁੱਲ ਗਿਆ। ਅਗਲਾ ਬਚਨ ਕਹਿਣ ਲੱਗੇ, ਜਨਮ ਜਨਮ ਕਾ ਟੂਟਾ ਗੰਢ ਹੈ। ਇੱਥੇ ਨਾ ਗੰਢ ਹੈ ਸ਼ਬਦ ਪੜ੍ਹਨਾ, ਉੱਤੇ ਟਿੱਪੀ ਲਾਉਣੀ ਹੈ। ਕਹਿਣ ਲੱਗੇ ਪ੍ਰਮਾਤਮਾ ਕਈ ਜਨਮਾਂ ਦੇ ਵਿਛੜੇ ਹੋਏ ਜੀਵ ਨੂੰ ਆਪਣੇ ਨਾਲ ਗੰਢ ਲੈਂਦਾ, ਜੋੜ ਲੈਂਦਾ। ਇੱਕ ਆਪਾਂ ਪੰਕਤੀ ਇਹ ਵੀ ਪੜ੍ਹੀ ਹੈ, ਟੂਟੀ ਗੰਢਣ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਿਤਪਾਲ। ਉਹ ਪਰਮਾਤਮਾ ਆਪਣੇ ਨਾਲੋਂ ਟੁੱਟਿਆਂ ਹੋਇਆਂ ਨੂੰ ਆਪਣੇ ਨਾਲ ਗੰਢਣ ਦੀ ਵੀ ਸਮਰੱਥਾ ਰੱਖਦਾ ਤੇ ਸਾਰੇ ਜੀਵਾਂ ਦੀ ਪ੍ਰਤਪਾਲਣਾ ਵੀ ਕਰਦਾ। ਤੇ ਆਪਣੇ ਸਿੱਖ ਇਤਿਹਾਸ ਦੇ ਅੰਦਰ ਕੇਵਲ ਤੇ ਕੇਵਲ ਕਹਿਣ ਮਾਤਰ ਗੱਲਾਂ ਨਹੀਂ, ਟੁੱਟੀ ਨੂੰ ਗੰਢਣ ਵਾਸਤੇ ਆਪ ਚੱਲ ਕੇ ਸਤਿਗੁਰ ਪਾਤਸ਼ਾਹ ਜੀ ਮੁਕਤਸਰ ਸਾਹਿਬ ਗਏ ਸਨ। ਜਦੋਂ ਆਪਾਂ ਮੁਕਤਸਰ ਦੀ ਜੰਗ ਦਾ ਇਤਿਹਾਸ ਪੜ੍ਹਦੇ ਹਾਂ, ਉਸ ਇਤਿਹਾਸ ਦੇ ਅੰਦਰ ਸਾਨੂੰ ਪਤਾ ਲੱਗਦਾ ਹੈ ਕਿ ਕਿਵੇਂ ਇੱਕ ਟੁੱਟੇ ਹੋਏ ਸਿੱਖਾਂ ਨੂੰ, ਜੀਵਾਂ ਨੂੰ ਪਰਮਾਤਮਾ ਨੇ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪਣੇ ਨਾਲ ਜੋੜਿਆ। ਉਸ ਗੁਰੂ ਘਰ ਦਾ ਨਾਮ ਟੁੱਟੀ ਗੰਢੀ ਸਾਹਿਬ ਗੁਰਦੁਆਰਾ ਸਾਹਿਬ ਹੈ। ਗੁਰੂ ਘਰ ਦਾ ਨਾਮ ਹੀ ਟੁੱਟੀ ਗੰਢੀ ਸਾਹਿਬ ਹੈ। ਇੱਥੇ ਸਤਿਗੁਰਾਂ ਨੇ, ਕਿਉਂਕਿ ਇਹ ਪੰਕਤੀ ਵਿੱਚੋਂ ਚਲੋ ਜ਼ਿਕਰ ਆ ਗਿਆ, ਥੋੜ੍ਹਾ ਥੋੜ੍ਹਾ ਇਤਿਹਾਸ ਦੀ ਵੀ ਜਾਣਕਾਰੀ ਮਿਲਦੀ ਹੈ। ਜਨਮ ਜਨਮ ਕਾ ਟੂਟਾ ਗੰਢ ਹੈ, ਉਹ ਪ੍ਰਮਾਤਮਾ ਜਨਮਾਂ ਜਨਮਾਂ ਤੋਂ ਵਿਛੜਿਆ ਹੋਇਆਂ ਨੂੰ ਆਪਣੇ ਨਾਲ ਜੋੜ ਲੈਂਦਾ, ਗੰਢ ਲੈਂਦਾ। ਅਖੀਰਲਾ ਬਚਨ ਇਸ ਪਦੇ ਦਾ ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਗੁਰ ਪੂਰੈ ਤਤ ਇਹ ਬੁਝਾਇਆ, ਪ੍ਰਭ ਆਪਣਾ ਨਾਨਕ ਜਨ ਧਿਆਇਆ। ਕਹਿਣ ਲੱਗੇ, ਜਿਨ੍ਹਾਂ ਸੇਵਕਾਂ ਨੂੰ ਪੂਰੇ ਗੁਰੂ ਨੇ ਇਹ ਗੱਲ ਸਮਝਾ ਦਿੱਤੀ, ਇਹ ਗੱਲ ਜਿਨ੍ਹਾਂ ਦੀ ਝੋਲੀ ਵਿੱਚ ਪਾ ਦਿੱਤੀ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਗੱਲ ਘਰ ਕਰ ਗਈ। ਗੁਰ ਪੂਰੈ ਪੂਰਾ ਗੁਰੂ ਤਤ ਇਹ ਬੁਝਾਇਆ। ਤਤ ਦਾ ਮਤਲਬ ਹੈ ਅਸਲੀਅਤ ਤੇ ਬੁਝਾਇਆ ਦਾ ਮਤਲਬ ਹੈ ਬੁੱਝ ਲੈਣਾ, ਸਮਝ ਲੈਣਾ। ਜਿਨ੍ਹਾਂ ਸੇਵਕਾਂ ਨੂੰ ਪ੍ਰਮਾਤਮਾ ਨੇ ਆਪ ਕਿਰਪਾ ਕਰਕੇ ਇਹ ਗੱਲ ਸਮਝਾ ਦਿੱਤੀ ਤੇ ਨਾਲ ਹੀ ਬਚਨ ਹੈ, ਪ੍ਰਭ ਆਪਣਾ ਨਾਨਕ ਜਨ ਧਿਆਇਆ। ਕਹਿਣ ਲੱਗੇ, ਹੇ ਭਾਈ, ਉਹਨਾਂ ਲੋਕਾਂ ਨੇ, ਉਹਨਾਂ ਜੀਵਾਂ ਨੇ ਉਸ ਪਰਮਾਤਮਾ ਨੂੰ ਸਿਮਰਿਆ ਤੇ ਸਿਮਰਨ ਕਰਕੇ ਨਾਮ ਸਿਮਰਨ ਭਜਨ ਬੰਦਗੀ ਵਿੱਚ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਵੀ ਕੀਤਾ।